ਪਰਮੇਸ਼ਰ ਦੇ ਪ੍ਰੇਮੀਓ, ਅੱਜ ਕਲਾਮ ਦਾ ਟੌਪਿਕ ਹੈ, ਪਰਮੇਸ਼ਰ ਸਭ ਕੁਝ ਜਾਣਦਾ ਹੈ। ਕੀ ਟੌਪਿਕ ਹੈ? ਪਰਮੇਸ਼ਰ ਦੀ ਬਾਣੀ ਦਾ ਅੱਜ ਟੌਪਿਕ ਹੈ ਕਿ ਪਰਮੇਸ਼ਰ ਸਭ ਕੁਝ ਜਾਣਦਾ ਹੈ। ਮੈਂ ਵਿਸ਼ਵਾਸ ਕਰਦਾ ਕਿ ਤੁਸੀਂ ਇਹਨੂੰ ਸੁਣਨ ਦੇ ਨਾਲ, ਪੜ੍ਹਨ ਦੇ ਨਾਲ ਬਹੁਤ ਵੱਡੀ ਬਰਕਤ ਪਾਓਗੇ। ਖੁਦਾ ਤੁਹਾਡੇ ਉੱਤੇ ਬਹੁਤ ਵੱਡੀ ਕਿਰਪਾ ਕਰੇ। ਤੇ ਆਓ ਅਸੀਂ ਪੜ੍ਹਦੇ ਹਾਂ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ ਪ੍ਰਕਾਸ਼ ਦੀ ਪੋਥੀ, ਉਹਦਾ 2 ਅਧਿਆਏ, ਉਹਦੀ 13 ਆਇਤ ਤੋਂ।
ਮੈਂ ਜਾਣਦਾ ਹਾਂ।
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ ਸਭ ਤੋਂ ਪਹਿਲੀ ਗੱਲ ਪ੍ਰਭੂ ਕੀ ਕਹਿੰਦਾ ਏ? ਮੈਂ ਜਾਣਦਾ ਹਾਂ। ਕੀ ਕਹਿੰਦਾ ਪ੍ਰਭੂ? ਖੁਦਾ ਦੇ ਲੋਕੋ, ਅੱਜ ਤੁਹਾਡੀ ਜ਼ਿੰਦਗੀ ਦਾ ਕੋਈ ਲੇਖਾ ਜੋਖਾ ਰੱਖਦਾ ਹੋਵੇ ਤੇ ਚਾਹੇ ਨਾ ਰੱਖਦਾ ਹੋਵੇ, ਪਰ ਇੱਕ ਹੈਗਾ ਜੇ ਜਿਹਨੂੰ ਤੁਹਾਡੀ ਜ਼ਿੰਦਗੀ ਦੇ ਲੇਖੇ ਜੋਖੇ ਦਾ ਸਭ ਕੁਝ ਪਤਾ ਹੈ। ਅੱਜ ਤੁਹਾਡੇ ਨਾਲ ਕੋਈ ਖੜਦਾ ਹੋਵੇ ਤੇ ਚਾਹੇ ਨਾ ਖੜਦਾ ਹੋਵੇ, ਪਰ ਇੱਕ ਹੈਗਾ ਜੇ ਜਿਹਨੇ ਖੜਨਾ ਹੀ ਖੜਨਾ ਹੈ। ਖੁਦਾ ਦੇ ਲੋਕੋ, ਚਾਹੇ ਤੁਹਾਡੇ ਜਿੰਨੇ ਮਰਜ਼ੀ ਦੁਸ਼ਮਣ ਹੋਣ, ਪਰ ਤੁਹਾਡਾ ਇੱਕ ਸਾਥੀ ਹੈਗਾ ਏ ਜਿਹਨੇ ਤੁਹਾਡੀ ਮਦਦ ਕਰਨੀ ਏ। ਤੁਸੀਂ ਆਪਣੇ ਜੀਵਨ ਦੇ ਵਿੱਚ ਬੜੇ ਕੰਮ ਕੀਤੇ ਹੋਣੇ ਨੇ, ਬੜੇ ਘਾਟੇ ਝੱਲੇ ਹੋਣੇ ਨੇ, ਬੜੇ ਦੁੱਖ ਜਰੇ ਹੋਣੇ ਨੇ, ਬੜੀਆਂ ਅੱਖਾਂ ਆਪਣੀਆਂ ਤੁਸੀਂ ਕਿਸੇ ਕੰਮ ਤੇ ਲਾਈਆਂ ਹੋਣੀਆਂ ਨੇ, ਜਿਹੜਾ ਕੰਮ ਦਿਨ ਪ੍ਰਤੀ ਦਿਨ ਅੜਦਾ ਆ ਰਿਹਾ ਏ। ਤੁਸੀਂ ਰਾਤ ਦਿਨ ਖੁਸ਼ੀ ਨਾਲ ਕੱਟ ਰਹੇ ਹੋ, ਦੁੱਖ ਨਾਲ ਕੱਟ ਰਹੇ ਹੋ, ਪਰਮੇਸ਼ਵਰ ਕੀ ਕਹਿੰਦਾ? ਮੈਂ ਜਾਣਦਾ ਹਾਂ। ਕਹਿੰਦਾ, ਸਾਰੀਆਂ ਗੱਲਾਂ ਨੂੰ ਮੈਂ ਜਾਣਦਾ ਹਾਂ। ਖੁਦਾ ਦੇ ਲੋਕੋ, ਅਸੀਂ ਆਪਣੇ ਪਰਿਵਾਰ ਤੋਂ ਓਹਲਾ ਰੱਖ ਸਕਦੇ ਹਾਂ, ਅਸੀਂ ਆਪਣੇ ਦੋਸਤਾਂ ਤੋਂ ਓਹਲਾ ਰੱਖ ਸਕਦੇ ਹਾਂ, ਅਸੀਂ ਆਪਣੀ ਵਾਈਫ ਤੋਂ ਓਹਲਾ ਰੱਖ ਸਕਦੇ ਹਾਂ, ਅਸੀਂ ਆਪਣੇ ਕਈ ਆਲੇ ਦੁਆਲੇ ਦੇ ਲੋਕਾਂ ਤੋਂ ਓਹਲਾ ਰੱਖ ਸਕਦੇ ਹਾਂ, ਪਰ ਪ੍ਰਭੂ ਕੀ ਕਹਿੰਦਾ? ਮੈਂ ਜਾਣਦਾ। ਜ਼ਿੰਦਗੀ ਨੂੰ ਜਾਣਦਾ ਹੈ, ਕਿਉਂਕਿ ਪਰਮੇਸ਼ਰ ਨੇ ਜਦੋਂ ਮਨੁੱਖ ਨੂੰ ਬਣਾਇਆ ਤੇ ਜਿਹੜਾ ਇਹਦੇ ਅੰਦਰ ਸਾਫਟਵੇਅਰ ਭਰਿਆ ਹੈ, ਜੋ ਵੀ ਇਹਦੇ ਅੰਦਰ ਭਰਿਆ ਹੈ, ਉਹ ਪਰਮੇਸ਼ਰ ਨੇ ਭਰਿਆ ਹੈ। ਉਹਨੂੰ ਪਤਾ ਹੈ ਇੱਕ ਇੱਕ ਕਦਮ ਦਾ, ਇੱਕ ਇੱਕ ਗੱਲ ਦਾ, ਇੱਕ ਇੱਕ ਸਾਹ ਦਾ ਉਹਨੂੰ ਪਤਾ ਹੈ। ਉਹ ਕਹਿੰਦਾ, ਮੈਂ ਜਾਣਦਾ ਹਾਂ। ਪਹਿਲੀ ਗੱਲ ਪ੍ਰਭੂ ਕੀ ਕਹਿੰਦਾ? ਮੈਂ ਜਾਣਦਾ ਹਾਂ। ਤੁਸੀਂ ਹਨੇਰੇ 'ਚ ਰਵੋ, ਪ੍ਰਭੂ ਜਾਣਦਾ ਹੈ। ਤੁਸੀਂ ਚਾਨਣ 'ਚ ਰਵੋ, ਪ੍ਰਭੂ ਜਾਣਦਾ ਹੈ। ਤੁਸੀਂ ਚੰਗਾ ਕਰੋ, ਪ੍ਰਭੂ ਜਾਣਦਾ ਹੈ। ਤੁਸੀਂ ਮਾੜਾ ਕਰੋ, ਪ੍ਰਭੂ ਜਾਣਦਾ ਹੈ। ਤੁਹਾਡੇ ਸਾਰੇ ਹਿਸਾਬ ਕਿਤਾਬ ਨੂੰ, ਤੁਹਾਡੇ ਲੇਖੇ ਜੋਖੇ ਨੂੰ ਪ੍ਰਭੂ ਜਾਣਦਾ ਹੈ।
ਇੱਕ ਮਰਦ ਬਾਹਰੋਂ ਪਾਪ ਕਰਕੇ ਆਪਣੀ ਔਰਤ ਦੇ ਸਾਹਮਣੇ ਬੜਾ ਪਵਿੱਤਰ ਖੜ ਸਕਦਾ ਹੈ, ਉਹ ਕਹਵੇ ਕਿ ਇਹਨੂੰ ਨਹੀਂ ਪਤਾ, ਪਰ ਪ੍ਰਭੂ ਕੀ ਕਹਿੰਦਾ? ਮੈਂ ਜਾਣਦਾ। ਇੱਕ ਔਰਤ ਪਾਪ ਕਰਕੇ ਆਪਦੇ ਪਤੀ ਦੇ ਸਾਹਮਣੇ ਪਵਿੱਤਰ ਬਣੇ, ਪਰ ਪ੍ਰਭੂ ਕੀ ਕਹਿੰਦਾ? ਮੈਂ ਜਾਣਦਾ। ਪ੍ਰਭੂ ਸਭ ਕੁਝ ਜਾਣਦਾ। ਹਾਂਜੀ, ਅੱਗੇ ਪੜ੍ਹੀਏ।
ਤੂੰ ਉੱਥੇ ਵਸਦਾ ਹੈ ਜਿੱਥੇ ਸ਼ੈਤਾਨ ਦੀ ਗੱਦੀ ਹੈ।
ਆਮੀਨ। ਪ੍ਰਭੂ ਕਹਿੰਦਾ, ਮੈਂ ਜਾਣਦਾ ਹਾਂ ਤੂੰ ਉੱਥੇ ਵਸਦਾ ਹੈ ਜਿੱਥੇ ਸ਼ੈਤਾਨ ਦੀ ਗੱਦੀ ਹੈ। ਇਹ ਕੌਣ ਕਹਿ ਰਿਹਾ? ਪ੍ਰਭੂ ਦਾ ਕਲਾਮ ਕਹਿੰਦਾ ਪਿਆ, ਕਹਿੰਦਾ ਮੈਂ ਜਾਣਦਾ ਤੂੰ ਉੱਥੇ ਵਸਦਾ ਜਿੱਥੇ ਸ਼ੈਤਾਨ ਦੀ ਗੱਦੀ ਏ। ਖੁਦਾ ਦਾ ਕਲਾਮ ਕਹਿੰਦਾ, ਮੈਂ ਜਾਣਦਾ ਤੂੰ ਉੱਥੇ ਵਸਦਾ ਏ ਜਿੱਥੇ ਸ਼ੈਤਾਨ ਦੀ ਗੱਦੀ ਏ। ਖੁਦਾ ਦੇ ਲੋਕੋ, ਸ਼ੈਤਾਨ ਦੇ ਬੜੇ ਵੱਡੇ ਪਲਾਨ ਨੇ। ਜਿੱਦਾਂ ਅਸੀਂ ਸੋਚਦੇ ਹਾਂ ਕਿ ਸਾਡੇ ਜੀਵਨ ਦੇ ਵਿੱਚ ਪ੍ਰਭੂ ਦੇ ਬੜੇ ਵੱਡੇ ਪਲਾਨ ਨੇ, ਐਦਾਂ ਸ਼ੈਤਾਨ ਦੇ ਵੀ ਬੜੇ ਵੱਡੇ ਪਲਾਨ ਨੇ। ਅੱਜ ਬੜੀ ਸੌਖੀ ਜਿਹੀ ਗੱਲ ਏ, ਬਲੀਵਰ ਇੱਕ ਦਿਨ ਚਰਚ ਜਾਂਦਾ ਤੇ ਉਹ ਕਹਿੰਦਾ ਸ਼ੈਤਾਨ ਮੇਰੇ ਪੈਰ ਦੇ ਥੱਲੇ। ਮਹੀਨੇ 'ਚ ਇੱਕ ਦਿਨ ਚਰਚ ਦੇ ਜਾਣ ਦੇ ਨਾਲ ਸ਼ੈਤਾਨ ਪੈਰ ਥੱਲੇ ਆ ਜਾਏਗਾ? ਹਾਂ, ਉਹ ਘਰੇ ਕਦੀ ਬੰਦਗੀ ਨਹੀਂ ਕਰਾਈ ਉਹਨੇ ਤੇ ਕਹਿੰਦਾ ਸ਼ੈਤਾਨ ਮੇਰੇ ਪੈਰ ਥੱਲੇ। ਇਹ ਸਹੀ ਗੱਲ ਹੈ? ਤੌਬਾ ਨਹੀਂ ਕੀਤੀ, ਕਹਿੰਦਾ ਸ਼ੈਤਾਨ ਮੇਰੇ ਪੈਰ ਥੱਲੇ ਆ। ਬਪਤਿਸਮਾ ਨਹੀਂ ਲਿਆ, ਕਹਿੰਦਾ ਸ਼ੈਤਾਨ ਮੇਰੇ ਪੈਰ ਥੱਲੇ ਆ। ਬਾਈਬਲ ਨਹੀਂ ਪੜ੍ਹੀ ਕਦੀ, ਕਹਿੰਦਾ ਸ਼ੈਤਾਨ ਮੇਰੇ ਪੈਰ ਥੱਲੇ ਆ। ਕਦੀ ਇਮਾਨਦਾਰੀ ਦੇ ਨਾਲ ਪਰਮੇਸ਼ਰ ਦੇ ਲੋਕਾਂ ਦੇ ਨਾਲ ਨਹੀਂ ਰਿਹਾ, ਇਮਾਨਦਾਰੀ ਦੇ ਨਾਲ ਭਵਨ 'ਚ ਨਹੀਂ ਰਿਹਾ, ਇਮਾਨਦਾਰੀ ਦੇ ਨਾਲ ਖੁਦਾ ਦੇ ਨਾਲ ਨਹੀਂ ਰਿਹਾ। ਤੇ ਡਾਇਲੋਗ ਕੀ ਹੈ? ਸ਼ੈਤਾਨ ਮੇਰੇ ਪੈਰ ਥੱਲੇ। ਡਾਇਲੋਗ ਕੀ ਹੈ? ਇਹ ਮਾਡਲ ਮਸੀਹੀਆਂ ਦਾ ਡਾਇਲੋਗ ਹੈ। ਇੱਕ ਵਰਕਾ ਪੜ੍ਹਨਗੇ ਬਾਈਬਲ ਦਾ ਤਾਂ ਡਾਇਲੋਗ ਹੋਏਗਾ ਸ਼ੈਤਾਨ ਮੇਰੇ ਪੈਰ ਦੇ ਥੱਲੇ। ਇੱਥੇ ਕਲਾਮ ਕੀ ਕਹਿੰਦਾ? ਹਾਂ, ਕਹਿੰਦਾ ਮੈਂ ਜਾਣਦਾ ਤੂੰ ਉੱਥੇ ਵਸਦਾ ਪਿਆ ਹੈ ਜਿੱਥੇ ਸ਼ੈਤਾਨ ਦੀ ਗੱਦੀ ਹੈ। ਸ਼ੈਤਾਨ ਬੜੇ ਪਲਾਨ ਲੈ ਕੇ ਤੁਹਾਡੇ ਕੋਲ ਆਏਗਾ। ਉਹ ਬੰਦਾ ਭੇਜੇਗਾ, ਤੁਹਾਨੂੰ ਜੈ ਮਸੀਹ ਦੀ ਵੀ ਬੁਲਾਵੇਗਾ। ਤੁਸੀਂ ਜਦੋਂ ਹੱਥ ਮਿਲਾਓਗੇ ਤੁਹਾਡੇ ਹੱਥਾਂ ਨੂੰ ਵੀ ਚੁੰਮੇਗਾ, ਤੁਹਾਨੂੰ ਜੱਫੀ ਵੀ ਪਾਏਗਾ, ਤੁਹਾਡੇ ਮੋਢਿਆਂ ਨੂੰ ਵੀ ਚੁੰਮੇਗਾ ਤੇ ਤੁਹਾਨੂੰ ਇੰਨਾ ਪਿਆਰ ਵਿਖਾਵੇਗਾ, ਉਹ ਕਹੇਗਾ ਵੀ ਬਸ ਇੰਨਾ ਪਿਆਰ ਤੇ ਮੇਰੇ ਕਦੀ ਪਰਿਵਾਰ ਨੇ ਨਹੀਂ ਕੀਤਾ, ਇੰਨਾ ਪਿਆਰ ਤਾਂ ਮੈਨੂੰ ਕਦੀ ਕਲੀਸਿਆ ਆਪਣੀ ਨੇ ਨਹੀਂ ਕੀਤਾ, ਇਹ ਇੰਨਾ ਪਿਆਰ ਕਰਦਾ। ਫਿਰ ਉਹ ਕਹੇਗਾ ਤੂੰ ਆਹ ਚੀਜ਼ ਲੈ ਲੈ, ਤੂੰ ਆਹ ਚੀਜ਼ ਦੇ ਦੇ, ਤੂੰ ਉੱਥੇ ਚੱਲ, ਤੂੰ ਇੱਥੇ ਬਹਿ। ਤੇ ਫਿਰ ਹੌਲੀ ਹੌਲੀ ਉਹ ਆਪਦਾ ਅਸਲੀ ਰੂਪ ਵਿਖਾ ਦੇਗਾ। ਇਹ ਪਲਾਨ ਕਿਹਦਾ? ਸ਼ੈਤਾਨ ਬੜੇ ਪਲਾਨ ਕਰ ਕਰਕੇ ਬੰਦੇ ਭੇਜੇਗਾ ਤੁਹਾਡੇ ਕੋਲ।
ਬੜੇ ਤਰੀਕੇ ਦੇ ਨਾਲ ਭੇਜੇਗਾ। ਬੜੇ ਲੋਕਾਂ ਨੂੰ ਸ਼ੈਤਾਨ ਦੇ ਦੁਆਰਾ ਡੇਗਿਆ ਜਾਂਦਾ ਹੈ। ਬੜੇ ਨਬੀਆਂ ਨੂੰ ਸ਼ੈਤਾਨ ਦੇ ਦੁਆਰਾ ਡੇਗਿਆ ਗਿਆ ਹੈ। ਬੜੇ ਪ੍ਰਚਾਰਕਾਂ ਨੂੰ ਸ਼ੈਤਾਨ ਦੇ ਪਲਾਨ ਦੇ ਦੁਆਰਾ ਲਵੇਟਿਆ ਗਿਆ ਹੈ। ਜਿਹੜੇ ਲੋਕ ਸ਼ੈਤਾਨ ਦੀਆਂ ਚਾਲਾਂ ਨੂੰ ਨਹੀਂ ਜਾਣਦੇ, ਉਹ ਲਵੇਟੇ ਜਾਂਦੇ ਨੇ। ਪ੍ਰਭੂ ਕਹਿੰਦਾ, ਤੂੰ ਉੱਥੇ ਵਸਦਾ ਹੈ ਜਿੱਥੇ ਸ਼ੈਤਾਨ ਦੀ ਗੱਦੀ ਹੈ। ਇੱਕ ਗੱਲ ਯਾਦ ਰੱਖੋ, ਜੇ ਪ੍ਰਭੂ ਤੁਹਾਡੇ ਨਾਲ ਹੈ ਤੇ ਸ਼ੈਤਾਨ ਦੀਆਂ ਅੱਖਾਂ ਵੀ ਤੁਹਾਡੇ ਉੱਤੇ ਨੇ। ਉਦੋਂ ਤੱਕ ਉਹਦੀਆਂ ਅੱਖਾਂ ਤੁਹਾਡੇ ਉੱਤੇ ਨੇ ਜਦ ਤੱਕ ਤੁਸੀਂ ਡਿੱਗ ਨਹੀਂ ਪੈਂਦੇ, ਜਦ ਤੱਕ ਤੁਸੀਂ ਹਾਰ ਨਹੀਂ ਜਾਂਦੇ ਹੋ। ਹਰ ਰੋਜ਼, ਹਰ ਰੋਜ਼ ਨਵੀਂ ਫਾਈਟ, ਨਵਾਂ ਪਲਾਨ, ਨਵੇਂ ਟੋਏ ਪੱਟੇਗਾ, ਨਵੇਂ ਬੰਦੇ ਭੇਜੇਗਾ, ਨਵੇਂ ਆਈਡੀਆ ਬਣਾਏਗਾ ਸਿਰਫ ਤੁਹਾਨੂੰ ਡੇਗਣ ਦੇ ਲਈ। ਤੇ ਖੁਦਾ ਦੇ ਲੋਕੋ, ਤੁਸੀਂ ਸੋਚੋਗੇ ਜੇ ਆਏ ਦਿਨ ਸ਼ੈਤਾਨ ਦੇ ਪਲਾਨ ਨੇ, ਆਏ ਦਿਨ ਉਹਦੇ ਕੋਲ ਨਵੇਂ ਨਵੇਂ ਆਈਡੀਆ ਨੇ, ਤੇ ਫਿਰ ਪਰਮੇਸ਼ਵਰ ਕੀ ਕਰਦਾ ਹੈ? ਪਰਮੇਸ਼ਵਰ ਕਿੱਥੇ? ਖੁਦਾ ਦੇ ਲੋਕੋ, ਤੇ ਮੈਂ ਤੁਹਾਡਾ ਧਿਆਨ ਲੈ ਜਾਣਾ ਚਾਹਣਾ ਵਾਂ, ਸ਼ੈਤਾਨ ਪ੍ਰਭੂ ਯਿਸੂ ਮਸੀਹ ਦੇ ਕੋਲ ਵੀ ਆਇਆ ਸੀਗਾ, ਉਹਦੇ ਨਾਲ ਵੀ ਉਹਨੇ ਫਾਈਟ ਕੀਤੀ ਸੀਗੀ। ਪਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਵਾਂ, ਜੇਕਰ ਤੁਹਾਡੀ ਇਮਾਨਦਾਰੀ ਕਲਾਮ ਦੇ ਨਾਲ ਏ, ਇਮਾਨਦਾਰੀ ਭਵਨ ਦੇ ਨਾਲ ਏ, ਇਮਾਨਦਾਰੀ ਪਰਮੇਸ਼ਵਰ ਦੇ ਨਾਲ ਹੈਗੀ ਏ, ਇਮਾਨਦਾਰੀ ਪ੍ਰਭੂ ਦੇ ਦਾਸਾਂ ਦੇ ਨਾਲ ਏ, ਇਮਾਨਦਾਰੀ ਦੇ ਨਾਲ ਤੁਸੀਂ ਖੁਦਾ ਦੇ ਵਿੱਚ ਚੱਲਦੇ ਪਏ ਹੋ, ਤੇ ਇੱਕ ਗੱਲ ਮੇਰੀ ਯਾਦ ਰੱਖੋ, ਸ਼ੈਤਾਨ ਆਏ ਦਿਨ ਨਵੇਂ ਆਈਡੀਆ ਲੈ ਕੇ ਆਏਗਾ, ਆਏ ਦਿਨ ਉਹ ਨਵੇਂ ਆਈਡੀਆ ਲੈ ਕੇ ਆਏਗਾ, ਆਏ ਦਿਨ ਤੁਹਾਨੂੰ ਡੇਗਣ ਦੀ ਕੋਸ਼ਿਸ਼ ਕਰੇਗਾ, ਆਏ ਦਿਨ ਬੰਦੇ ਪਲਾਂਟ ਕਰ ਕਰਕੇ ਤੁਹਾਡੇ ਕੋਲ ਭੇਜੇਗਾ, ਆਏ ਦਿਨ ਔਰਤਾਂ ਨੂੰ ਪਲਾਂਟ ਕਰ ਕਰਕੇ ਤੁਹਾਡੇ ਕੋਲ ਭੇਜੇਗਾ। ਪਰ ਯਾਦ ਰੱਖੋ, ਜੇ ਤੁਸੀਂ ਪ੍ਰਭੂ ਦੇ ਵਿੱਚ ਖੜੇ ਹੋ ਤੇ ਸ਼ੈਤਾਨ ਤੁਹਾਡੇ ਪੈਰਾਂ ਦੇ ਥੱਲੇ ਹੀ ਹੋਵੇਗਾ, ਤੁਹਾਡੇ ਸਿਰ ਤੇ ਕਦੀ ਨਹੀਂ ਬਹਿ ਸਕਦਾ ਹੈਗਾ। ਇੱਕ ਅੱਧਾ ਦਿਨ ਚਰਚ ਜਾਣ ਦੇ ਨਾਲ ਤੇ ਗੀਤ ਸੁਣਨ ਦੇ ਨਾਲ ਮੈਂ ਨਹੀਂ ਮੰਨਦਾ, ਇਸ ਗੱਲ ਨਾਲ ਨਹੀਂ ਮੈਂ ਸਹਿਮਤ ਕਿ ਸ਼ੈਤਾਨ ਪੈਰ ਦੇ ਥੱਲੇ ਹੋਏਗਾ। ਖੁਦਾ ਦੇ ਲੋਕੋ, ਸ਼ੈਤਾਨ ਨੇ ਬੜੇ ਵੱਡੇ ਤਖਤੋ ਤਾਜ ਡੇਗਤੇ ਨੇ, ਬੜੇ ਘੈਂਟ ਤੋਂ ਘੈਂਟ ਬੰਦੇ ਸੁੱਟ ਦਿੱਤੇ ਨੇ। ਪ੍ਰਭੂ ਕਹਿੰਦਾ, ਮੈਂ ਜਾਣਦਾ ਤੂੰ ਉੱਥੇ ਵਸਦਾ ਜਿੱਥੇ ਸ਼ੈਤਾਨ ਦੀ ਗੱਦੀ ਏ। ਖੁਦਾ ਦੇ ਲੋਕੋ, ਪ੍ਰਭੂ ਨੂੰ ਪਤਾ ਏ ਅਸੀਂ ਕਿੱਥੇ ਬਹਿੰਦੇ ਆਂ, ਅਸੀਂ ਕਿੱਥੇ ਉੱਠਦੇ ਆਂ, ਅਸੀਂ ਕੀ ਕਰਦੇ ਪਏ ਆਂ, ਸਾਡਾ ਪਲਾਨ ਕੀ ਹੈਗਾ ਏ। ਖੁਦਾ ਦੇ ਲੋਕੋ, ਉੱਥੇ ਵਸੇਬਾ ਸਾਡਾ। ਆਏ ਦਿਨ ਸ਼ੈਤਾਨ ਦੇ, ਤੁਸੀਂ ਰਾਤ ਨੂੰ ਸੌਂ ਜਾਂਦੇ ਹੋ ਪਰ ਸ਼ੈਤਾਨ ਨਹੀਂ ਸੌਂਦਾ। ਉਹਨੂੰ ਲੱਗਾ ਰਹਿੰਦਾ ਹੈ ਕਿ ਤੜਕੇ ਉੱਠਦਿਆਂ ਨਾਲ ਉਹ ਤੁਹਾਨੂੰ ਡਿਸਟਰਬ ਕਰੇਗਾ, ਤੁਹਾਡੇ ਪਲਾਨਾਂ ਤੇ, ਤੁਹਾਡੇ ਆਈਡੀਆ ਤੇ ਉਹ ਪਾਣੀ ਪਾਏਗਾ।
ਕਿਉਂਕਿ ਕਹਿੰਦਾ ਤੁਸੀਂ ਉੱਥੇ ਵਸਦੇ ਪਏ ਜੇ ਜਿੱਥੇ ਗੱਦੀ ਏ, ਆਸ-ਪਾਸ ਪ੍ਰਭਾਵ ਰਹੇਗਾ। ਖੁਦਾ ਦੇ ਲੋਕੋ, ਇਸ ਗੱਲ ਨੂੰ ਚੈੱਕ ਕਰਨਾ ਹੋਵੇ, ਇੱਕ ਦਿਨ ਆਪਣੇ ਮੂੰਹ ਨੂੰ ਕਿਸੇ ਦੀ ਬੁਰਾਈ ਕਰਨ ਤੋਂ ਰੋਕ ਕੇ ਵੇਖੋ, ਇੱਕ ਦਿਨ ਕਿਸੇ ਦਾ ਭਲਾ ਕਰਕੇ ਵੇਖੋ। ਇੱਕ ਦਿਨ ਤੁਸੀਂ ਸੋਚ ਲਵੋ ਕਿ ਅੱਜ ਮੈਂ ਕਦੀ ਕਿਸੇ ਦੀ ਬੁਰਾਈ ਨਹੀਂ ਕਰਨੀ, ਤੇ ਸ਼ੈਤਾਨ ਕੋਈ ਨਾ ਕੋਈ ਬੰਦਾ, ਕਿਸੇ ਨਾ ਕਿਸੇ ਬਹਾਨੇ ਬੰਦਾ ਤੁਹਾਡੇ ਕੋਲ ਭੇਜ ਕੇ ਸਾਹ ਲਵੇਗਾ। ਪਰ ਜੇ ਤੁਸੀਂ ਖੁਦਾ ਦੇ ਵਿੱਚ ਖਰੇ ਹੋ, ਪਾਕ ਰੂਹ ਦੀ ਤਾਕਤ ਨੂੰ ਜਾਣਦੇ ਹੋ, ਪਾਕ ਰੂਹ ਤੇ ਵਿਸ਼ਵਾਸ ਰੱਖਦੇ ਹੋ, ਤੇ ਸ਼ੈਤਾਨ ਜਿੰਨੇ ਮਰਜ਼ੀ ਟੋਏ ਪੁੱਟ ਲਵੇ, ਯਹੋਵਾ ਪਰਮੇਸ਼ਰ ਆਪਣੇ ਹੱਥਾਂ ਤੇ ਚੁੱਕ ਕੇ ਤੁਹਾਨੂੰ ਪਾਰ ਲੰਘਾ ਦੇਵੇਗਾ। ਖੁਦਾ ਦੇ ਲੋਕੋ, ਕਹਿੰਦਾ ਮੈਂ ਜਾਣਦਾ ਤੂੰ ਉੱਥੇ ਵਸਦਾ ਜਿੱਥੇ ਸ਼ੈਤਾਨ ਦੀ ਗੱਦੀ ਏ। ਉਹ ਰਿਸ਼ਤੇਦਾਰਾਂ ਦੇ ਦੁਆਰਾ ਡੇਗਣ ਦੀ ਕੋਸ਼ਿਸ਼ ਕਰੇਗਾ, ਉਹ ਪਰਿਵਾਰਾਂ ਦੇ ਦੁਆਰਾ ਡੇਗਣ ਦੀ ਕੋਸ਼ਿਸ਼ ਕਰੇਗਾ, ਉਹ ਨਵੇਂ ਨਵੇਂ ਆਈਡੀਆ ਬਣਾਵੇਗਾ, ਉਹ ਚਰਚ ਦੇ ਵਿੱਚੋਂ ਵਿਰੋਧੀ ਖੜੇ ਕਰੇਗਾ, ਉਹ ਯੂਥ ਦੇ ਵਿੱਚੋਂ ਵਿਰੋਧੀ ਖੜੇ ਕਰ ਦੇਗਾ, ਉਹ ਕਲੀਸਿਆ ਦੇ ਵਿੱਚੋਂ ਵਿਰੋਧੀ ਖੜੇ ਕਰ ਦੇਗਾ, ਉਹ ਆਸ-ਪਾਸ ਕਿਸੇ ਨਾ ਕੋਈ ਇਹੋ ਜਿਹਾ ਮਾਹੌਲ ਬਣਾ ਦੇਗਾ ਕਿ ਤੁਹਾਡੇ ਦੁਸ਼ਮਣ ਜ਼ਿਆਦਾ ਹੋ ਜਾਣ, ਤਾਂ ਜੋ ਸ਼ੈਤਾਨ ਜਿੱਤ ਪ੍ਰਾਪਤ ਕਰ ਸਕੇ। ਪਰ ਜੇ ਅੱਖਾਂ ਤੁਹਾਡੀਆਂ ਪਰਮੇਸ਼ਰ ਤੇ ਲੱਗੀਆਂ ਹੋਈਆਂ ਨੇ, ਤੇ ਵਿਰੋਧੀ ਜਿੰਨੇ ਮਰਜ਼ੀ ਹੋ ਜਾਣ, ਤੁਹਾਡਾ ਦੋਸਤ ਖੁਦਾਵੰਦ ਏ, ਤੇ ਯਾਦ ਰੱਖੋ, ਪਰਮੇਸ਼ਰ ਤੁਹਾਨੂੰ ਕਦੀ ਵੀ ਤੱਤੀ ਵਾ ਨਹੀਂ ਲੱਗਣ ਦੇਗਾ। ਕਹਿੰਦਾ ਮੈਂ ਜਾਣਦਾ ਤੁਸੀਂ, ਹਲੋ, ਕਿੱਥੇ ਵਸਦੇ ਹੋ? ਸ਼ੈਤਾਨ ਦੀ ਗੱਦੀ ਦੇ ਕੋਲ। ਕਲਾਮ ਦੇ ਵਿੱਚ ਲਿਖਿਆ, ਪ੍ਰਕਾਸ਼ ਦੀ ਪੋਥੀ ਉਹਦਾ 3 ਅਧਿਆਇ ਉਹਦੀ 15 ਆਇਤ ਤੋਂ ਪੜ੍ਹੀਏ।
ਮੈਂ ਤੇਰੇ ਕੰਮਾਂ ਨੂੰ ਜਾਣਦਾ ਹਾਂ।
ਆਮੀਨ। ਕੀ ਕਹਿੰਦਾ? ਹਲੋ। ਕਹਿੰਦਾ ਮੈਂ ਤੇਰੇ ਕੰਮਾਂ ਨੂੰ ਵੀ ਜਾਣਦਾ। ਖੁਦਾ ਦੇ ਲੋਕੋ, ਉਹ ਜਾਣਦਾ ਏ ਕਿ ਕਿਹੜਾ ਮਜ਼ਦੂਰ ਏ ਜਿਹੜਾ ਉਹ ਸ਼ਾਮ ਨੂੰ ਮਜ਼ਦੂਰੀ ਲੈਂਦਾ ਏ, ਕਿ ਉਹਨੇ ਇਮਾਨਦਾਰੀ ਦੇ ਨਾਲ ਕੰਮ ਕੀਤਾ ਏ। ਉਹ ਜਾਣਦਾ ਏ ਕਿ ਜੇਕਰ ਕੋਈ ਟੀਚਰ ਤਨਖਾਹ ਲੈ ਰਿਹਾ ਏ, ਉਹ ਇਮਾਨਦਾਰੀ ਦੇ ਨਾਲ ਕੰਮ ਕਰ ਰਿਹਾ ਏ। ਉਹ ਜਾਣਦਾ ਏ ਕਿ ਜੇਕਰ ਕੋਈ ਵਕੀਲ ਏ, ਉਹਨੇ ਅੱਗੋਂ ਫੀਸ ਲਈ ਏ, ਕਿ ਇਮਾਨਦਾਰੀ ਦੇ ਨਾਲ ਕੇਸ ਲੜਦਾ ਪਿਆ ਏ। ਉਹ ਜਾਣਦਾ ਏ ਕਿ ਜੇਕਰ ਕੋਈ ਵੀ ਡਿਪਾਰਟਮੈਂਟ ਦੇ ਵਿੱਚ ਹੈਗਾ ਏ, ਕਿ ਉਹ ਵਫਾਦਾਰੀ ਦੇ ਨਾਲ ਪਰਮੇਸ਼ਰ ਉਹਦੇ ਕੰਮ, ਆਪਦੇ ਕੰਮ ਨੂੰ, ਆਪਦੀ ਡਿਊਟੀ ਨੂੰ ਕਰਦਾ ਪਿਆ ਏ। ਪਰਮੇਸ਼ਰ ਕੀ ਕਹਿੰਦਾ? ਮੈਂ ਤੇਰੇ ਕੰਮਾਂ ਨੂੰ, ਇਹ ਇੱਕ ਦੇ ਕੰਮ ਨੂੰ ਜਾਣਦਾ ਪ੍ਰਭੂ, ਹਾਂ, ਕਿ ਕੱਲੇ ਚਰਚ ਵਾਲਿਆਂ ਦੇ ਕੰਮਾਂ ਨੂੰ ਹੀ ਪ੍ਰਭੂ ਜਾਣਦਾ? ਉਹ ਸਾਰਿਆਂ ਦੇ ਕੰਮਾਂ ਨੂੰ ਜਾਣਦਾ। ਉਹ ਕਹਿੰਦਾ ਕਿਹੜਾ ਡਿਪਾਰਟਮੈਂਟ ਕਿਸ ਇਮਾਨਦਾਰੀ ਦੇ ਨਾਲ ਕੰਮ ਕਰਦਾ ਪਿਆ ਮੈਂ ਜਾਣਦਾ, ਕਿਹੜਾ ਮਹਿਕਮਾ ਕਿਸ ਤਰੀਕੇ ਨਾਲ ਚੱਲਦਾ ਪਿਆ ਮੈਂ ਜਾਣਦਾ।
ਖੁਦਾ ਦੇ ਲੋਕੋ, ਕਹਾਣੀਆਂ ਇੱਥੇ ਹੀ ਨਹੀਂ ਖਤਮ ਹੁੰਦੀਆਂ ਜੇ ਅੱਗੇ ਪੜ੍ਹੀਏ ਕਲਾਮ ਦੇ ਵਿੱਚ।
ਭਾਈ, ਤੂੰ ਨਾ ਤਾਂ ਠੰਡਾ ਹੈ ਨਾ ਤੱਤਾ।
ਆਮੀਨ। ਕਹਿੰਦਾ, ਮੈਂ ਜਾਣਦਾ ਨਾ ਤਾਂ ਤੂੰ ਤੱਤਾ ਹੈ ਤੇ ਨਾ ਹੀ, ਹਾਂ, ਇੱਥੋਂ ਤੱਕ ਪ੍ਰਭੂ ਜਾਣਦਾ ਹੈ। ਕੁਝ ਕੁ ਤੁਸੀਂ ਲੋਕ ਵੇਖੋਗੇ ਕਲੀਸਿਆ ਦੇ ਵਿੱਚ, ਜਿਸ ਦਿਨ ਉਹਨਾਂ ਨੂੰ ਫੋਨ ਚਲੇ ਜਾਣ, ਉਦਣ ਉਹ ਆ ਜਾਣਗੇ। ਅਗਰ ਉਹਨਾਂ ਨੂੰ 2 ਮਹੀਨੇ ਨਾ ਫੋਨ ਕਰੋ, 2 ਮਹੀਨੇ ਉਹ ਰੱਬ ਦੇ ਨਾਂ ਤੋਂ ਵਾਂਝੇ ਰਹਿ ਸਕਦੇ ਨੇ, ਪ੍ਰਭੂ ਦੇ ਭਵਨ ਤੋਂ ਬਿਨਾਂ ਰਹਿ ਸਕਦੇ ਨੇ। ਇਹੋ ਜਿਹੇ ਲੋਕਾਂ ਨੂੰ ਪ੍ਰਭੂ ਕਹਿੰਦਾ ਹੈ, ਕਹਿੰਦਾ, ਮੈਂ ਜਾਣਦਾ ਨਾ ਤਾਂ ਤੁਸੀਂ ਤੱਤੇ ਹੋ ਤੇ ਨਾ ਹੀ ਠੰਡੇ। ਜਿਹੜੇ ਲੋਕ ਖੁਦਾ ਦੇ ਭਵਨ ਤੋਂ ਬਿਨਾਂ ਰਹਿ ਸਕਦੇ ਨੇ, ਜਿਹੜੇ ਲੋਕ ਪ੍ਰਭੂ ਦੀ ਆਰਾਧਨਾ ਤੋਂ ਬਿਨਾਂ ਰਹਿ ਸਕਦੇ ਨੇ, ਜਿਹੜੇ ਲੋਕ ਕਲੀਸਿਆ ਦੇ ਸੰਪਰਕ ਤੋਂ ਬਿਨਾਂ ਰਹਿ ਸਕਦੇ ਨੇ, ਉਹ ਕਹਿੰਦਾ, ਮੈਂ ਜਾਣਦਾ ਨਾ ਤੇ ਤੂੰ ਕੀ ਏ ਤੇ ਨਾ ਤੱਤਾ। ਕੋਈ ਰੂਟੀਨ ਹੀ ਨਹੀਂ ਹੈ ਜੀਵਨ ਦੇ ਵਿੱਚ। ਜਦੋਂ ਮਰਜ਼ੀ ਸੌਂ ਗਏ, ਜਦੋਂ ਮਰਜ਼ੀ ਉੱਠ ਪਏ, ਜਦੋਂ ਮਰਜ਼ੀ ਖਾ ਲਿਆ, ਜਦੋਂ ਮਰਜ਼ੀ ਪੀ ਲਿਆ, ਬਸ ਕੋਈ ਟਾਈਮ ਟੇਬਲ ਹੀ ਨਹੀਂ ਹੈ ਲਾਈਫ ਦੇ ਵਿੱਚ। ਇਹ ਮਸੀਹ ਜੀਵਨ ਨਹੀਂ ਹੈ। ਜਿਹੜੇ ਮਸੀਹ ਬੰਦੇ ਹੁੰਦੇ, ਉਹਨਾਂ ਦਾ ਟਾਈਮ ਟੇਬਲ ਹੁੰਦਾ ਹੈ। ਉਹ ਆਪਦੀ ਸ਼ੁਰੂਆਤ ਖੁਦਾ ਦੇ ਨਾਂ ਤੋਂ ਬਿਨਾਂ ਨਹੀਂ ਕਰਦੇ। ਉਹ ਸੌਣ ਤੋਂ, ਉਹ ਜਿਹੜਾ ਬਿਨਾਂ ਦੁਆ ਤੋਂ ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਬਿਨਾਂ ਖੁਦਾ ਦਾ ਕਲਾਮ ਸੁਣਨ ਤੋਂ ਉਹਨਾਂ ਨੂੰ ਭਟਕਣੀ ਲੱਗੀ ਰਹਿੰਦੀ ਏ, ਬਿਨਾਂ ਆਰਾਧਨਾ ਤੋਂ ਉਹਨਾਂ ਨੂੰ ਏਦਾਂ ਲੱਗਦਾ ਏ ਕਿ ਜਿੱਦਾਂ ਸਾਡੇ ਸਰੀਰ ਦੇ ਵਿੱਚ ਕੁਝ ਘਟ ਰਿਹਾ ਹੈਗਾ ਏ। ਜੇ ਉਹ ਚਰਚ ਨਾ ਆਉਣ ਤੇ ਉਹਨਾਂ ਨੂੰ ਸਾਰਾ ਦਿਨ ਮਹਿਸੂਸ ਹੁੰਦਾ ਰਹਿੰਦਾ ਹੈ ਕਿ ਸਾਨੂੰ ਬਹੁਤ ਵੱਡਾ ਨੁਕਸਾਨ ਹੋ ਗਿਆ, ਕੋਈ ਘਾਟਾ ਪੈ ਗਿਆ ਸਾਨੂੰ। ਤੇ ਜਿਨ੍ਹਾਂ ਲੋਕਾਂ ਨੂੰ ਕੋਈ ਪਰਵਾਹ ਨਾ ਹੋਵੇ, ਉਹ ਕਿਹੋ ਜਿਹੇ ਨੇ ਜੀ? ਬੋਲੋ। ਕਹਿੰਦਾ, ਮੈਂ ਜਾਣਦਾ ਨਾ ਤਾਂ ਤੂੰ ਤੱਤਾ ਹੈ ਤੇ ਨਾ ਹੀ ਠੰਡਾ। ਉਹ ਤੱਤੇ ਲੋਕ ਉਹ ਹੁੰਦੇ ਨੇ ਜਿਨ੍ਹਾਂ ਨੂੰ ਇੱਕ ਵਾਰੀ ਕੰਮ ਕਹਿ ਦਵੋ, ਉਹਨਾਂ ਨੂੰ ਪਤਾ ਹੈ ਕਿ ਇਹ ਜਿਹੜਾ ਮੈਨੂੰ ਕੰਮ ਕਿਹਾ ਗਿਆ, ਉਹਨੇ ਉਹ ਕੰਮ ਨੂੰ ਹੋਰ ਵੀ ਸੋਹਣੇ ਤਰੀਕੇ ਦੇ ਨਾਲ ਕਰਨਾ। ਤੇ ਜਿਹੜਾ ਉਹੋ ਜਿਹਾ ਠੰਡਾ ਬੰਦਾ, ਉਹਨੂੰ ਹਜ਼ਾਰ ਵਾਰੀ ਚੇਤਾ ਕਰਾਉਣਾ ਪੈਂਦਾ। ਨਾ ਤੂੰ ਤੱਤਾ ਤੇ ਨਾ ਹੀ ਠੰਡਾ। ਖੁਦਾ ਜਾਣਦਾ, ਸੁਭਾਅ ਨੂੰ ਜਾਣਦਾ ਤੁਹਾਡੇ, ਤੁਹਾਡੇ ਅੰਦਰ ਖਿਆਲਾਤਾਂ ਨੂੰ ਜਾਣਦਾ, ਪ੍ਰਭੂ ਤੁਹਾਡੇ ਸੁਪਨਿਆਂ ਨੂੰ ਜਾਣਦਾ। ਤੁਸੀਂ ਕੀ ਕਰਨਾ ਚਾਹੁੰਦੇ ਹੋ, ਕਦੋਂ ਕਰੋਗੇ, ਕਦੋਂ ਹੋਏਗਾ, ਪਰਮੇਸ਼ਵਰ ਸਭ ਕੁਝ ਜਾਣਦਾ ਹੈ। ਪਰ ਇੱਕ ਗੱਲ ਮੇਰੀ ਯਾਦ ਰੱਖਿਆ ਜੇ, ਜੇਕਰ ਤੁਸੀਂ ਆਪਣੀ ਨਿਹਚਾ, ਆਪਣਾ ਵਿਸ਼ਵਾਸ, ਆਪਣਾ ਜਨੂਨ ਪਰਮੇਸ਼ਵਰ ਤੇ ਰੱਖਿਆ ਹੈ, ਤੇ ਮੈਂ ਤੁਹਾਨੂੰ ਲਿਖ ਕੇ ਦੇਨਾ, ਇੱਕ ਦਿਨ ਤੁਸੀਂ ਉਹ ਸੁਪਨਾ ਪੂਰਾ ਜ਼ਰੂਰ ਕਰੋਗੇ ਜਿਹੜਾ ਤੁਸੀਂ ਆਪਣੀਆਂ ਅੱਖਾਂ ਦੇ ਵਿੱਚ ਪਰੋਇਆ ਹੈਗਾ ਹੈ।
ਤੁਹਾਡੇ ਸੁਪਨਿਆਂ ਨੂੰ ਨਵੀਂ ਉਡਾਨ ਦੇਣ ਵਾਲਾ ਪਰਮੇਸ਼ਵਰ ਹੈਗਾ। ਤੁਹਾਡੇ ਸੁਪਨਿਆਂ ਨੂੰ ਹਕੀਕਤ 'ਚ ਬਦਲਣ ਵਾਲੀ ਤਾਕਤ ਦਾ ਨਾਂ ਯਿਸੂ ਮਸੀਹ ਹੈਗਾ। ਕਹਿੰਦਾ, ਮੈਂ ਜਾਣਦਾ ਨਾ ਤੇ ਤੂੰ ਤੱਤਾ ਹੈ ਤੇ ਨਾ ਹੀ ਠੰਡਾ। ਹਾਂਜੀ, ਅੱਗੇ ਪੜ੍ਹੀਏ।
ਮੈਂ ਚਾਹੁੰਦਾ ਸਾਂ ਜੋ ਤੂੰ ਠੰਡਾ ਜਾਂ ਤੱਤਾ ਹੁੰਦਾ।
ਆਮੀਨ। ਪ੍ਰਭੂ ਕਹਿੰਦਾ, ਮੈਂ ਚਾਹੁੰਦਾ ਸਾਂ ਜਾਂ ਤਾਂ ਤੂੰ ਤੱਤਾ ਹੁੰਦਾ ਤੇ ਜਾਂ ਠੰਡਾ ਹੁੰਦਾ। ਕਹਿੰਦਾ, ਨਾ ਤੂੰ ਤੱਤਾ ਹੈ ਤੇ ਨਾ ਹੀ ਠੰਡਾ। ਜਿੱਦਣ ਪਾਦਰੀ ਚਲਾ ਜਾਏ, ਉਦਣ ਬੰਦਾ ਗਰਮ ਹੋ ਜਾਂਦਾ, ਤੇ ਪਾਦਰੀ ਗੱਡੀ 'ਚ ਬੈਠਾ ਨਹੀਂ ਤੇ ਬੰਦਾ, ਹਾਂ, ਜਿੱਦਣ ਬੰਦਗੀ ਘਰੇ ਹੋ ਜਾਏ, ਜਿੱਦਣ ਘਰੇ ਬੰਦਗੀ ਹੋ ਜਾਏ, ਉਦਣ ਘਰ ਗਰਮ ਏ, ਤੇ ਜਦੋਂ ਬੰਦਗੀ ਨੂੰ 2 ਦਿਨ ਪੈ ਜਾਣ ਤੇ ਉਦਣ ਠੰਡੇ। ਹਾਂਜੀ, ਜਿੱਦਣ ਫੋਨ ਚਲਾ ਜਾਏ ਉਦਣ ਗਰਮ, ਤੇ ਜੇ ਮਹੀਨਾ ਫੋਨ ਨਹੀਂ ਗਿਆ ਤੇ ਠੰਡੇ। ਕਲਾਮ ਕਹਿੰਦਾ, ਮੈਂ ਜਾਣਦਾ ਨਾ ਤੂੰ ਤੱਤਾ ਤੇ ਨਾ ਠੰਡਾ। ਮੈਂ ਚਾਹੁੰਦਾ ਸਾਂ ਜਾਂ ਤਾਂ ਤੂੰ ਤੱਤਾ ਹੁੰਦਾ ਤੇ ਜਾਂ ਠੰਡਾ। ਕਹਿੰਦਾ, ਇੱਕ ਕੰਮ ਤੇ ਕਰਦਾ, ਜੇ ਤੂੰ ਠੰਡਾ ਹੁੰਦਾ ਤੇ ਮੈਂ ਤੈਨੂੰ ਤੱਤਾ ਕਰ ਦਿੰਦਾ, ਤੇ ਜੇ ਨਾ ਤੂੰ ਤੱਤਾ ਤੇ ਨਾ ਹੀ ਠੰਡਾ, ਤੂੰ ਕਿਹੋ ਜਿਹਾ? ਕਹਿੰਦਾ, ਤੂੰ ਸੀਲ ਗਰਮ ਜਿਹਾ। ਜਦੋਂ ਪਾਦਰੀ ਦਿਸ ਪੈਂਦਾ ਉਦੋਂ ਤੱਤੇ, ਜਦੋਂ ਪਾਦਰੀ ਗੱਡੀ 'ਚ ਬਹਿ ਗਿਆ ਉਦੋਂ ਠੰਡੇ, ਜਦੋਂ ਐਤਵਾਰ ਚਰਚ ਲੱਗੀ ਏ ਉਦੋਂ ਤੱਤੇ, ਤੇ ਜਦੋਂ ਚਰਚ ਸਮਾਪਤ ਹੋ ਗਿਆ ਉਦੋਂ ਠੰਡੇ। ਹਫ਼ਤਾ ਠੰਡੇ ਰਹਿਣਾ। ਨਹੀਂ, ਖੁਦਾ ਦੇ ਲੋਕੋ, ਇਹ ਮਸੀਹੀ ਜੀਵਨ ਨਹੀਂ ਏ। ਭਰ ਕੇ ਜਾਣਾ ਇੱਥੋਂ। ਘਰ ਦੁਆ ਪ੍ਰਾਰਥਨਾ ਦੇ ਵਿੱਚ ਜੀਵਨ ਬਿਤਾਣਾ ਹੈ, ਕਲਾਮ ਦੇ ਵਿੱਚ ਖੁੱਭਣਾ ਹੈ, ਘਰ ਦੇ ਵਿੱਚ ਮਾਹੌਲ ਪਾਕ ਰੂਹ ਵਾਲਾ ਬਣਾਉਣਾ ਹੈਗਾ। ਜਦੋਂ ਘਰ ਦੇ ਵਿੱਚ ਇਹ ਮਾਹੌਲ ਬਣਿਆ ਹੁੰਦਾ ਹੈ ਤੇ ਖੁਦਾ ਦੇ ਲੋਕੋ, ਹਰ ਵਿਗੜਿਆ ਕੰਮ ਸਿੱਧਾ ਹੋ ਜਾਂਦਾ ਹੈ, ਹਰ ਇੱਕ ਕੰਮ। ਹਾਂਜੀ, ਅੱਗੇ ਪੜ੍ਹੀਏ ਕਲਾਮ।
ਸੋ ਤੂੰ ਸੀਲ ਗਰਮ ਜੋ ਹੈ, ਨਾ ਤੱਤਾ ਨਾ ਠੰਡਾ, ਇਸ ਕਾਰਨ ਮੈਂ ਤੈਨੂੰ ਆਪਣੇ ਮੂੰਹ ਵਿੱਚੋਂ ਉਲੰਘ ਸੁੱਟਾਂਗਾ।
ਆਮੀਨ। ਕਲਾਮ ਕਹਿੰਦਾ, ਮੈਂ ਚਾਹੁੰਦਾ ਸਾਂ ਜਾਂ ਤੂੰ ਤੱਤਾ ਹੁੰਦਾ ਤੇ ਜਾਂ ਫਿਰ ਤੂੰ ਠੰਡਾ ਹੁੰਦਾ, ਪਰ ਤੂੰ ਸੀਲ ਗਰਮ ਜਿਹਾ ਏਂ, ਨਾ ਉਧਰ ਦਾ ਏਂ ਤੇ ਨਾ ਉਧਰ ਦਾ ਏਂ। ਕਹਿੰਦਾ, ਇਸ ਲਈ ਮੈਂ ਤੈਨੂੰ ਆਪਦੇ ਮੂੰਹ ਦੇ ਵਿੱਚੋਂ ਬਾਹਰ ਕੱਢ ਦਾਂਗਾ, ਉਲਗੱਛ ਦਵਾਂਗਾ। ਕੋਈ ਚਾਹਵੇਗਾ ਇਹੋ ਜਿਹਾ? ਹਾਂ, ਓ ਖੁਦਾ ਦੇ ਲੋਕੋ, ਅਸੀਂ ਪ੍ਰਭੂ ਦੇ ਵਿੱਚ ਕੁਝ ਕਰਨਾ ਹੈ। ਅਸੀਂ ਲੋਕਾਂ ਨੂੰ ਦੱਸਣਾ ਹੈ ਅਸੀਂ ਖੁਦਾ ਪ੍ਰਸਤ ਬੰਦੇ ਹਾਂ। ਸਾਡੇ ਤੇ ਜਿੰਨੇ ਮਰਜ਼ੀ ਦੋਸ਼ ਲੱਗ ਜਾਣ।
ਅਤੇ ਤੂੰ ਧੀਰਜ ਰੱਖਦਾ ਹੈ।
ਆਮੀਨ। ਖੁਦਾ ਦੇ ਲੋਕੋ, ਜਿਹੜੇ ਤੱਤੇ ਲੋਕ ਨੇ, ਉਹਨਾਂ ਦੇ ਜੀਵਨ ਦੇ ਵਿੱਚ ਮੁਸ਼ਕਲਾਂ ਬਹੁਤ ਆਉਂਦੀਆਂ ਨੇ, ਕਠਿਨਾਈਆਂ ਬਹੁਤ ਆਉਂਦੀਆਂ ਨੇ, ਉਹਨਾਂ ਨੂੰ ਸਟਰਗਲ ਬੜਾ ਕਰਨਾ ਪੈਂਦਾ ਹੈ, ਉਹਨਾਂ ਨੂੰ ਬੜਾ ਡਾਢਾ ਦੁੱਖ ਚੱਕਣਾ ਪੈਂਦਾ ਹੈ। ਤੇ ਖੁਦਾ ਉਹਨਾਂ ਨੂੰ ਕੀ ਕਹਿੰਦਾ?
ਕਹਿੰਦਾ, ਅਤੇ ਤੂੰ ਧੀਰਜ ਰੱਖਦਾ ਹੈ। ਕੀ ਰੱਖਦਾ? ਧੀਰਜ ਰੱਖਦਾ ਹੈ। ਅੱਜ ਤੁਹਾਡੇ ਤੇ ਉਂਗਲ ਜਿੰਨੀ ਮਰਜ਼ੀ ਚੱਕੀ ਜਾਏ, ਅੱਜ ਤੁਹਾਨੂੰ ਘਾਟਾ ਜਿੰਨਾ ਮਰਜ਼ੀ ਪੈ ਜਾਏ, ਅੱਜ ਤੁਹਾਡੇ ਜੀਵਨ 'ਚ ਜਿੰਨਾ ਮਰਜ਼ੀ ਵੱਡਾ ਦੁੱਖ ਹੈ, ਅੱਜ ਤੁਹਾਡੇ ਜੀਵਨ ਦੇ ਵਿੱਚ ਜਿੱਡੇ ਮਰਜ਼ੀ ਔਖੇ ਪ੍ਰਸ਼ਨ ਨੇ, ਅੱਜ ਚਾਹੇ ਤੁਹਾਡੀ ਜ਼ਿੰਦਗੀ ਸਵਾਲ ਬਣੀ ਬੈਠੀ ਏ, ਪਰ ਕਲਾਮ ਕਹਿੰਦਾ, ਤੂੰ ਕੀ ਰੱਖੀ ਬੈਠਾ ਹੈ? ਧੀਰਜ। ਜਿਹੜੇ ਲੋਕਾਂ ਨੇ ਧੀਰਜ ਰੱਖਿਆ ਹੈ, ਜਿਹੜੇ ਲੋਕਾਂ ਨੇ ਹੌਸਲਾ ਰੱਖਿਆ ਹੈ, ਤੇ ਖੁਦਾ ਦਾ ਕਲਾਮ ਕਹਿੰਦਾ ਹੈ, ਉਹ ਬਾਜੀ ਹਾਰਨਗੇ ਨਹੀਂ, ਬਲਕਿ ਬਾਜੀ ਜਿੱਤਣ ਵਾਲੇ ਹੈਗੇ ਖੁਦਾਵੰਦ ਯਿਸੂ ਦੇ ਨਾਮ ਦੇ ਵਿੱਚ। ਤੇ ਰੱਖਣਾ ਕੀ ਹੈ? ਬੋਲੋ। ਹਾਂਜੀ, ਕੀ ਰੱਖਣਾ ਜੀ? ਧੀਰਜ। ਹਾਂਜੀ, ਅੱਗੇ ਪੜ੍ਹੀਏ।
ਅਤੇ ਮੇਰੇ ਨਾਮ ਦੇ ਨਿਮਿਤ ਤੈਂ ਸਹਾਰਾ ਕੀਤਾ ਅਤੇ ਨਹੀਂ ਥੱਕਿਆ।
ਆਮੀਨ। ਕਹਿੰਦਾ, ਤੂੰ ਮੇਰੇ ਨਾਮ ਦੇ ਨਿਮਿਤ ਸਹਾਰਾ ਕੀਤਾ ਏ। ਖੁਦਾ ਦੇ ਲੋਕੋ, ਅਗਰ ਤੁਹਾਡੀ ਜ਼ਿੰਦਗੀ ਦੇ ਵਿੱਚ ਪ੍ਰਭੂ ਯਿਸੂ ਮਸੀਹ ਸਹਾਰਾ ਹੈ, ਅਗਰ ਤੁਹਾਨੂੰ ਆਸ ਹੈ ਖੁਦਾਵੰਦ ਯਿਸੂ ਮਸੀਹ ਤੇ, ਅਗਰ ਤੁਹਾਨੂੰ ਉਮੀਦ ਹੈ ਖੁਦਾਵੰਦ ਯਿਸੂ ਮਸੀਹ ਤੇ, ਅਗਰ ਤੁਹਾਨੂੰ ਭਰੋਸਾ ਹੈ ਖੁਦਾਵੰਦ ਯਿਸੂ ਮਸੀਹ ਤੇ, ਤੇ ਯਾਦ ਰੱਖਿਆ ਜੇ, ਤੁਹਾਡੀ ਕਿਸ਼ਤੀ ਚਾਹੇ ਤੂਫਾਨਾਂ 'ਚ ਨਿਕਲਦੀ ਪਈ ਏ, ਚਾਹੇ ਲਹਿਰਾਂ ਜਿੰਨੀਆਂ ਮਰਜ਼ੀ ਖਤਰਨਾਕ ਨੇ, ਚਾਹੇ ਸਮੁੰਦਰ ਜਿੱਡਾ ਮਰਜ਼ੀ ਵੱਡਾ ਏ, ਪਰ ਜੇਕਰ ਤੁਹਾਡਾ ਧੀਰਜ ਏ, ਤੁਹਾਡਾ ਭਰੋਸਾ ਹੈ ਪ੍ਰਭੂ ਤੇ, ਤੇ ਯਾਦ ਰੱਖਿਆ ਜੇ, ਤੁਹਾਡੀ ਕਿਸ਼ਤੀ ਅੱਧ 'ਚ ਨਹੀਂ ਡੁੱਬਦੀ, ਕਿਸ਼ਤੀ ਪ੍ਰਭੂ ਕਿਨਾਰੇ ਲਾ ਕੇ ਛੱਡੇਗਾ ਤੁਹਾਡੀ ਨੂੰ। ਰੱਖਣਾ ਕੀ ਹੈ? ਹਾਂਜੀ, ਕੀ ਰੱਖਣਾ? ਧੀਰਜ ਰੱਖਣਾ, ਹੌਸਲਾ ਰੱਖਣਾ ਹੈ। ਹਾਂਜੀ, ਪੜ੍ਹੀਏ ਕਲਾਮ ਦੇ ਵਿੱਚ ਅੱਗੇ।
ਪਰ ਤਾਂ ਵੀ ਤੇਰੇ ਉੱਤੇ ਮੈਨੂੰ ਇਹ ਗਿਲਾ ਹੈ ਭਈ ਤੂੰ ਆਪਣਾ ਪਹਿਲਾ ਪ੍ਰੇਮ ਛੱਡ ਬੈਠਾ ਹੈ।
ਆਮੀਨ। ਕਹਿੰਦਾ, ਤੂੰ ਧੀਰਜ ਰੱਖਦਾ ਹੈ, ਤੂੰ ਥੱਕਿਆ ਨਹੀਂ, ਪਰ ਮੈਨੂੰ ਫੇਰ ਵੀ ਇੱਕ ਗਿਲਾ ਏ। ਕਹਿੰਦਾ, ਤੂੰ ਆਪਣਾ ਪਹਿਲਾ ਪਿਆਰ ਭੁੱਲ ਬੈਠਾ। ਕਹਿੰਦਾ, ਤੂੰ ਆਪਣਾ ਪਹਿਲਾ ਪਿਆਰ ਹੀ ਭੁੱਲ ਗਿਆ ਹੈ। ਖੁਦਾ ਦੇ ਲੋਕੋ, ਤੁਸੀਂ ਚੇਤਾ ਕਰੋ, ਜਦੋਂ ਪਹਿਲੇ ਦਿਨ ਖੁਦਾ ਦਾ ਕਲਾਮ ਤੁਹਾਡੇ ਘਰ ਦੇ ਵਿੱਚ ਗਿਆ ਸੀ, ਜਿੱਦਣ ਪਹਿਲੇ ਦਿਨ ਤੁਸੀਂ ਤੌਬਾ ਕੀਤੀ ਸੀ, ਉਹ ਐਨਰਜੀ ਨੂੰ ਚੈੱਕ ਕਰਕੇ ਵੇਖੋ ਤੇ ਅੱਜ ਦੀ ਐਨਰਜੀ ਨੂੰ ਚੈੱਕ ਕਰਕੇ ਵੇਖੋ। ਤੁਸੀਂ ਚੇਤਾ ਕਰੋ, ਜਿੱਦਣ ਪਹਿਲੇ ਦਿਨ ਤੁਹਾਡੇ ਘਰ ਦੇ ਵਿੱਚ ਬੰਦਗੀ ਹੋਈ ਸੀ, ਅੱਜ ਕਿੰਨਾ ਚਿਰ ਹੋ ਗਿਆ ਹੈ ਤੁਹਾਡੇ ਘਰ ਦੇ ਵਿੱਚ ਬੰਦਗੀ ਨਹੀਂ ਹੋਈ। ਅੱਜ ਤੇ ਉਹ ਟਾਈਮ ਨੂੰ ਚੇਤਾ ਕਰਕੇ ਵੇਖੋ, ਜਦੋਂ ਤੁਸੀਂ ਫਸਟ ਟਾਈਮ ਚਰਚ ਦੇ ਵਿੱਚ ਆਏ ਸੀ, ਤੇ ਅੱਜ ਵੇਖੋ ਕਿ ਤੁਸੀਂ ਕਿਹੜੀ ਕਿਹੜੀ ਸੇਵਾ ਕਰਦੇ ਸੀ, ਕਿਹੜੇ ਕਿਹੜੇ ਕੰਮ ਕਰਦੇ ਸੀ, ਕਿੱਥੇ ਤੁਸੀਂ ਬਹਿੰਦੇ ਸੀ, ਕਿਵੇਂ ਆਏ ਸੀ, ਉਹ ਸਾਰੀਆਂ ਗੱਲਾਂ ਨੂੰ ਚੇਤੇ ਕਰਕੇ ਵੇਖੋ ਤੇ ਅੱਜ ਦਾ ਪਿਆਰ ਤੁਹਾਨੂੰ ਫਿੱਕਾ ਲੱਗੇਗਾ।
ਅੱਜ ਦਾ ਪਿਆਰ ਤੁਹਾਨੂੰ ਕੀ ਲੱਗੇਗਾ? ਫਿੱਕਾ ਲੱਗੇਗਾ। ਉਦੋਂ ਤੁਹਾਨੂੰ ਇਹ ਲੱਗਦਾ ਸੀਗਾ ਕਿ ਚਰਚ ਦੇ ਵਿੱਚ ਜਿੱਡਾ ਮਰਜ਼ੀ ਔਖਾ ਕੰਮ ਹੈ, ਮੈਂ ਕਰਾਂਗਾ, ਜੋ ਮਰਜ਼ੀ ਹੋ ਜਾਏ, ਮੈਂ ਕਰਾਂਗਾ। ਤੁਸੀਂ ਇੱਥੇ ਗੋਡੇ ਟੇਕ ਕੇ ਪ੍ਰਭੂ ਦੇ ਨਾਲ ਕਮਿਟਮੈਂਟ ਕਰਦੇ ਸੀ, ਵਾਅਦੇ ਕਰਦੇ ਸੀ, ਪ੍ਰਭੂ ਮੇਰਾ ਆਹ ਕੰਮ ਕਰ ਦੇ, ਮੈਂ ਆਹ ਕਰ ਦਿਆਂਗਾ। ਪ੍ਰਭੂ ਮੈਨੂੰ ਆਹ ਦੇ ਦੇ, ਮੈਂ ਉਹ ਕਰ ਦਿਆਂਗਾ। ਪ੍ਰਭੂ ਮੈਨੂੰ ਐਂ ਨੂੰ ਤੋਰ ਦੇ, ਮੈਂ ਉਹ ਕਰ ਦਿਆਂਗਾ। ਪ੍ਰਭੂ ਨੇ ਸਾਰੇ ਕੀਤੇ ਹੋਣਗੇ, ਪਰ ਕੀ ਉਹ ਵਾਅਦੇ ਖਰੇ ਉਤਰੇ? ਉਹ ਪਿਆਰ ਅੱਜ ਵੀ ਜਾਰੀ ਹੈ? ਉਹ ਐਨਰਜੀ ਅੱਜ ਵੀ ਜਾਰੀ ਹੈ? ਉਹ ਮੋਟੀਵੇਸ਼ਨ ਅੱਜ ਵੀ ਜਾਰੀ ਹੈ? ਖੁਦਾ ਕਹਿੰਦਾ, ਮੈਨੂੰ ਗਿਲਾ ਹੈ, ਤੂੰ ਪਹਿਲੇ ਪਿਆਰ ਨੂੰ, ਹਾਂ, ਛੱਡ ਦਿੱਤਾ ਹੈ, ਤੂੰ ਪਹਿਲੇ ਪਿਆਰ ਨੂੰ ਛੱਡ ਦਿੱਤਾ, ਭੁੱਲ ਗਿਆ। ਖੁਦਾ ਦੇ ਲੋਕੋ, ਚੇਤਾ ਕਰੀਏ, ਉਹ ਟਾਈਮ ਨੂੰ ਚੇਤਾ ਕਰੀਏ, ਉਹ ਵਕਤ ਨੂੰ ਚੇਤਾ ਕਰੀਏ ਕਿ ਪ੍ਰਭੂ, ਮੈਂ ਅੱਜ ਵੀ ਤੈਨੂੰ ਉਹੀ ਪਿਆਰ ਕਰਦਾ ਜਿਹੜਾ ਮੇਰਾ 5 ਸਾਲ ਪਹਿਲਾਂ ਸੀ, ਜਿਹੜਾ 10 ਸਾਲ ਪਹਿਲਾਂ ਸੀ, ਜਿਹੜਾ 2 ਮਹੀਨੇ ਪਹਿਲਾਂ ਸੀ, 4 ਮਹੀਨੇ ਪਹਿਲਾਂ ਸੀ। ਅੱਜ ਵੀ ਮੇਰਾ ਉਹੀ ਪਿਆਰ ਹੈ। ਖੁਦਾ ਦੇ ਲੋਕੋ, ਕਲਾਮ, ਪਰਮੇਸ਼ਰ ਦਾ ਕਲਾਮ ਹੈ ਜਿਹੜਾ ਸਾਨੂੰ ਆਏ ਦਿਨ ਤਾਜ਼ਾ ਕਰਦਾ ਹੈ। ਤੁਹਾਡੇ ਮਨ ਦੇ ਵਿੱਚ ਇੱਕ ਸਵਾਲ ਹੋਏਗਾ, ਤੁਸੀਂ ਸੋਚੋਗੇ ਕਿ ਜੇਕਰ ਬੰਦਾ ਹੈ ਜਿਹੜਾ ਉਹਦੇ ਜੀਵਨ ਦੇ ਵਿੱਚ ਇੰਨੀਆਂ ਮੁਸ਼ਕਲਾਂ ਨੇ ਤੇ ਫਿਰ ਤੱਤੇ ਹੋਣ ਦੀ ਕੀ ਲੋੜ ਹੈ? ਜੇਕਰ ਪ੍ਰਭੂ ਦੇ ਲਾਗੇ ਜਾ ਕੇ ਵੀ ਇੰਨੀਆਂ ਮੁਸ਼ਕਲਾਂ ਨੇ ਤੇ ਫਿਰ ਸਾਨੂੰ ਪ੍ਰਭੂ ਦੇ ਲਾਗੇ ਆਉਣ ਦੀ ਕੀ ਲੋੜ ਹੈ? ਤੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਇੱਕ